ਸ਼ਾਰਟ ਵੀਡੀਓ ਦੇ ਵਿੱਚ ਜਿਹੜੀ ਤੁਹਾਨੂੰ ਮੱਝ ਦਿਖਾ ਰਿਹਾ ਸੱਜਣੋ, ਤੀਜਾ ਸੂਆ ਇਹ ਮੱਝ ਨੇ ਹੁਣ ਸੂਣਾਗਾ, ਤਕਰੀਬਨ ਦਸ ਦਿਨ ਇਹਦੇ ਬਾਕੀ ਨੇ। ਤੇ ਸਾਂਭੀ ਸੰਭਾਲੀ ਬਾਈ ਹੁਣਾਂ ਦੀ ਐਨੀ ਚੰਗੀ ਹੋਈ ਆ ਵੀ ਚਾਰੇ ਪਾਸਿਓਂ ਗੁੰਦੀ ਪਈ ਆਗੀ। ਬਾਈ ਕਹਿੰਦਾ ਘਰ ਦੀ ਕੱਟੀ ਪਾਲੀ ਹੋਈ ਆਪਣੀ, ਇਹ ਦੋ ਸੂਏ ਆਪਣੇ ਕੋਲ ਹੀ ਸੀਗੀ। ਦੂਜੇ ਸੂਏ ਅਠਾਰਾਂ ਲੀਟਰ ਦੁੱਧ ਆਪਾਂ ਘਰੇ ਕਹਿੰਦਾ ਚੋਇਆਗਾ, ਐਤਕੀਂ ਵੀਹ ਲੀਟਰ ਦੇਣ ਦੀ ਪੂਰੀ ਉਮੀਦ ਆ ਗਈ। ਰੇਟ ਬਾਈ ਇਹਦਾ ਢਾਈ ਲੱਖ ਰੁਪਈਆ ਕਰਦਾਗਾ, ਬਾਕੀ ਮੌਕੇ ਤੇ ਮਾਣ ਤਾਣ ਕਹਿੰਦਾ ਜ਼ਰੂਰ ਕਰਾਂਗੇ। ਐਮ ਉੱਨੀ ਬੋਲਾ ਨਾਭੇ ਵਾਲਾ, ਉਹ ਤੋਂ ਇਹ ਗੱਭਣ ਆ ਗਈ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਆਪਦੀ ਫੁੱਲ ਤਸੱਲੀ ਕਰਕੇ ਆਹ ਮੱਝ ਨੂੰ ਤੁਸੀਂ ਖਰੀਦ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾਗਾ। ਪਿੰਡ ਹੈਗਾ ਬਾਈ ਦਾ ਕਾਂਗੜ, ਤਹਿਸੀਲ ਨੂੰ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ। ਆਹ ਨਗੀਨੇ ਦਾ ਪਿੰਡ ਆ।